ਦਲੀਪ ਕੋ ਟਿਬਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਟ 25 ਹੁਣ ਤੱਕ ਊਠ ਪਟੰਗ ਜੀਆਂ ਕਹਾਣੀਆਂ ਦੀਆਂ ਦੋ ਤਿੰਨ ਕਿਤਾਬਾਂ ਛਪ ਗਈਆਂ ਸਨ ਤੇ ਕਿਸੇ ਕੁੜੀ ਦੀ ਲਿਖੀ ਕਿਤਾਬ ਹੋਣ ਕਰਕੇ ਲੋਕੀ ਖਰੀਦ ਵੀ ਲੈਂਦੇ ਸਨ ਜਦੋਂ ਕੋਈ ਪੁੱਛਦਾ ਮੈਂ ਕਹਾਣੀਆਂ ਕਿਵੇਂ ਲਿਖ ਲੈਂਦੀ ਹਾਂ ਤਾਂ ਮੈਨੂੰ ਕੋਈ ਜਵਾਬ ਨਾ ਉੜਦਾ ਹੱਸ ਕੇ ਆਖਦੀ ਵਧੀਆ ਜੇ ਕਾਗਜ਼ ਲੈ ਲੈਣੀ ਆ ਤੇ ਵਧੀਆ ਜਿਹਾ ਪੈਨ ਲੈ ਲੈਨੀ ਆ ਤੇ ਬੈਠ ਕੇ ਕਹਾਣੀ ਲਿਖ ਲੈਂਦੀ ਹਾਂ ਵਧੀਆ ਕਾਗਜ਼ ਤੇ ਵਧੀਆ ਪੈਨ ਨਾਲ ਕਹਾਣੀ ਵੀ ਵਧੀਆ ਲਿਖਿਆ ਕਰੋ ਨਹੀਂ ਤਾਂ ਸੰਸਾਰ ਵਿੱਚ ਬਥੇਰੀਆਂ ਵਧੀਆ ਕਹਾਣੀਆਂ ਲਿਖੀਆਂ ਪਈਆਂ ਨੇ ਉਹਨਾਂ ਨੂੰ ਪੜ ਲਿਆ ਲਿਖ ਕੇ ਕੀ ਕਰਨਾ ਲਾਲੀ ਜੋ ਦੂਰੋਂ ਪਾਰੋਂ ਸਾਡਾ ਰਿਸ਼ਤੇਦਾਰ ਸੀ ਤੇ ਬੇਸ਼ੁਮਾਰ ਸਹਿਤ ਪੰਡਲੀ ਮਸ਼ਹੂਰ ਸੀ ਜ਼ਰ ਹਸ ਕੇ ਹਲੀਮੀ ਨਾਮ ਨੂੰ ਸਲਾਹ ਦੇ ਰਿਹਾ ਸੀ ਚੰਗੀਆਂ ਨਾ ਸਹੀ ਤੂੰ ਮਾੜੀਆਂ ਕਹਾਣੀਆਂ ਲਿਖ ਕੇ ਵਿਖਾ ਮੈਂ ਉਸ ਨੂੰ ਮੂਰਖਾਂ ਵਾਂਗ ਜਵਾਬ ਦਿੱਤਾ ਸੀ ਪਰ ਮਨ ਵਿੱਚ ਸੋਚ ਰਿਆ ਸੀ ਜੇ ਪੀ ਐਚ ਡੀ ਕਹਾਣੀ ਉੱਪਰ ਕਰਾਂ ਤਾਂ ਬਹਾਨੇ ਸਿਰ ਕੋਈ ਚੰਗੀਆਂ ਕਹਾਣੀਆਂ ਵੀ ਪੜੀਆਂ ਜਾਣਗੀਆਂ ਮੈਨੂੰ ਇਹ ਵੀ ਪਤਾ ਸੀ ਜਿਹੜਾ ਬੰਦਾ ਪੀ ਐਚ ਡੀ ਹੁੰਦਾ ਹੈ ਉਹਨੂੰ ਲੋਕ ਡਾਕਟਰ ਆਖਦੇ ਨੇ ਜਦੋਂ ਵੀ ਕੋਈ ਮੈਨੂੰ ਮਿਸਟੇਬਾਣਾ ਆਖਦਾ ਸੀ ਮੈਨੂੰ ਲੱਗਦਾ ਮੈਂ ਇੱਕ ਝੂਠ ਚੋਂ ਰਹੀ ਹਾਂ ਪਰ ਕਦੇ-ਕਦੇ ਲੱਗਦਾ ਨਹੀਂ ਮੈਂ ਝੂਠ ਨਹੀਂ ਜਿਉ ਰਹੀ ਇਹ ਹੀ ਸੱਚ ਹੈ ਪਰ ਸੱਚ ਤੇ ਝੂਠ ਇਸ ਪੱਖੋਂ ਮੇਰੀ ਜ਼ਿੰਦਗੀ ਵਿੱਚ ਕਿਦਾਰੇ ਉਲਟ-ਪੁਲਟ ਹੋ ਗਏ ਸਨ ਤੇ ਲੁੱਕਾਂ ਤੇ ਸਾਹਮਣੇ ਬਿਨਾ ਹੀ ਕਸੂਰ ਮੈਂ ਸ਼ਰਮਿੰਦੀ ਜੀ ਮਹਿਸੂਸ ਕਰਦੀ ਸੀ ਮਿਸ دیਵਾਨਾ ਦੀ ਥਾ ਮਿਸਸ ਮੈਂ ਜਦੋਂ ਚਿਤਵਦੀ ਇਹ ਮੈਨੂੰ ਉਸ ਤੋਂ ਵੀ ਵੱਡਾ ਝੂਠ ਲੱਗਦਾ ਤੇ ਮੈਂ ਘਬਰਾ ਕੇ ਜਿਵੇਂ ਪਿਛਾਂ ਪਰਤ ਪੈਂਦੀ ਇਹ ਨਹੀਂ ਜਿਹਨਾਂ ਵਿੱਚ ਮੈਂ ਕਿਦਰੇ ਪੜਿਆ ਸੀ ਕਿ ਇੱਕ ਸ਼ੌਕਦਾਰ ਰੁੱਖ ਹੁੰਦਾ ਹੈ ਜਦੋਂ ਕੋਈ ਕੁਵਾਰੀ ਕੁੜੀ ਉਹਦੇ ਹੇਠਾਂ ਜਾ ਖੜੋਵੇ ਤਾਂ ਉਸਦੇ ਫੁੱਲ ਖਿਲ ਪੈਂਦੇ ਹਨ ਸੁਣਿਆ ਸੀ ਪਟਿਆਲੇ ਬਾਰਾਂ ਦਰੀ ਵਿੱਚ ਅਲੈਚੀਆਂ ਦੇ ਬੂਟੇ ਤੋਂ ਲੈ ਕੇ ਬੋੜ ਦੇ ਦਰਖਤ ਤੱਕ ਸਭ ਰੁੱਖ ਲਗੇ ਹੋਏ ਨੇ ਖਿਆਲ ਆਇਆ ਅਸ਼ੋਕ ਦਾ ਬ੍ਰਿਕਸ਼ ਵੀ ਹੋਵੇਗਾ ਮਾਨੀ ਮਨ ਮੈਂ ਇਸ ਅਸ਼ੋਕ ਦੇ ਬ੍ਰਿਕਸ਼ ਨੂੰ ਟੋਲਦੀ ਰਹਿੰਦੀ ਜਿਹਦੇ ਹੇਠਾਂ ਜਦੋਂ ਮੈਂ ਜਾ ਕੇ ਘੜੋਮਾਂਗੀ ਤਾਂ ਉਹਦੇ ਫੁੱਲ ਖਿਲ ਪੈਣਗੇ ਮੈਂ ਸੋਚਦੀ ਸੰਸਾਰ ਨੂੰ ਭੁਲੇਖਾ ਲੱਗ ਸਕਦਾ ਪਰ ਕੁਦਰਤ ਤਾਂ ਸੱਚ ਜਾਣ ਸਕਦੀ ਹੈ ਦੇਖ ਸਕਦੀ ਹੈ ਪਰ ਉਹ ਬ੍ਰਿਕਸ਼ ਮੈਨੂੰ ਕਿਵੇਂ ਲੱਭਦਾ ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਉਹ ਹੁੰਦਾ ਕਿਉਂ じゃ ਇਹ ਮੇਰੇ ਮਨ ਦਾ ਚੋਰਾ ਮੈਨੂੰ ਵਿੱਚੇ ਵਿੱਚ ਖਾਈ ਜਾ ਰਿਹਾ ਸੀ ਦਿਨੇ ਤਾਂ ਮੈਂ ਪ੍ਰੋਫੈਸਰ ਪ੍ਰੋਫੈਸਰਨੀਆਂ ਨਾਲ ਵਿਦਿਆਰਥੀ ਮੁੰਡੇ ਕੁੜੀਆਂ ਨਾਲ ਗੱਪਾਂ ਮਾਰਦੀ ਖਾਪਾਂ ਪਾਉਂਦੀ ਮਜ਼ਾਕ ਕਰਦੀ ਦੁੱਖ ਸੁੱਖ ਸੁਣਦੀ ਕਿਤਾਬਾਂ ਪੜ੍ਹਦੀ ਜਮਾਤਾਂ ਪੜਾਉਂਦੀ ਵਕਤ ਕੱਟ ਦਿੰਦੀ ਪਰ ਰਾਤ ਆਪਣੇ ਸਾਰੇ ਹਨੇਰੇ ਸਮਿਤ ਜਿਵੇਂ ਮੈਨੂੰ ਆ ਕੇ ਇਰਦੀ ਮੇਰਾ ਦਮ ਕੁੱਟਣ ਲੱਗਦਾ ਮੈਂ ਲਾਈਟ ਬਲਦੀ ਰੱਖ ਕੇ ਸੌਣ ਲੱਗ ਪਈ ਪਰ ਨਾਲ ਦੇ ਕਮਰੇ ਵਿੱਚ ਪਏ 베ਜੀ ਨੂੰ ਮੇਰੀ ਲਾਈਟ ਬਲਦੀ ਦੇਖ ਕੇ ਚੈਨ ਨਾ ਆਉਂਦੀ ਕਈ-ਕਈ ਵਾਰੀ ਉੱਠ ਕੇ ਦੇਖਦੇ ਮੈਂ ਸੌਂ ਗਈ ਕਿ ਪੜ ਰਹੀ ਆਂ ਜੇ ਪੜ੍ਹ ਰਹੀ ਹੁੰਦੀ ਉਹ ਨਰਾਜ਼ ਹੁੰਦੇ ਤੇ ਆਖਦੇ ਕਿ ਸਿਹਤ ਹੋਰ ਖਰਾਬ ਹੋ ਜੂ। ਜੇ ਸੌਂ ਗਈ ਹੁੰਦੀ ਉਹ ਲਾਈਟ ਬਜਾ ਦਿੰਦੇ। ਸੋਚਦੇ ਸਨ ਬਾਹਰ ਹਨੇਰੇ ਵਿੱਚ ਖੜੇ ਅਗਲੇ ਨੂੰ ਅੰਦਰ ਦਾ ਸਾਰਾ ਕੁਝ ਦਿਸਦਾ ਰਹਿੰਦਾ ਤੇ ਰੱਬ ਮਾੜੀ ਘੜੀ ਨਾ ਲਿਆਵੇ। ਫਿਰ ਮੈਂ ਰਾਤ ਨੂੰ ਨੀਂਦ ਦੀ ਗੋਲੀ ਖਾ ਕੇ ਸੌਣਾ ਸ਼ੁਰੂ ਕਰ ਦਿੱਤਾ। ਗੋਲੀਆਂ ਨਾਲ ਕੋਈ ਦਿਨ ਤਾਂ ਨੀਂਦ ਆਉਂਦੀ ਰਹੀ ਫਿਰ हट ਗਈ। ਸ਼ਾਇਦ ਮੇਰਾ ਮਨ ਗੋਲੀਆਂ ਨਾਲੋਂ ਕਿਤੇ ਵੱਧ ਟਕੜਾ ਸੀ। ਨੇ ਕੰਮੀਆਂ ਗੋਲੀਆਂ ਦੀ ਸ਼ੀਸ਼ੀ ਮੈਂ ਬਾਹਰ ਵਗਾ ਮਾਰੀ। ਫਿਰ ਕਦੇ نیند ਆ ਜਾਂਦੀ ਤੇ ਕਦੇ ਸਾਰੀ ਦੀ ਸਾਰੀ ਰਾਤ ਅੱਖਾਂ ਥਾਈ ਲੰਗਦੀ ਬਹੁਤ ਰਾਤ ਗਈ ਕਦੇ ਕਦੇ ਮੈਂ ਉੱਪਰ ਕੋਠੇ ਤੇ ਚਲੀ ਜਾਂਦੀ ਦੂਰ ਦੂਰ ਤੱਕ ਨਿਗਾਹ ਮਾਰ ਕੇ ਦੇਖਦੀ ਕਿ ਕਿਧਰੇ ਕਿਸੇ ਹੋਰ ਘਰ ਵਿੱਚ ਵੀ ਇਸ ਵੇਲੇ ਦੀਵਾ ਜਗ ਰਿਹਾ ਹੈ ਕਿ ਕਿਧਰੇ ਕਿਸੇ ਹੋਰ ਘਰ ਵਿੱਚ ਵੀ ਇਸ ਵੇਲੇ ਕੋਈ ਜਾਗ ਰਿਹਾ ਹੈ ਜੇ ਕਿਸੇ ਘਰ ਵਿੱਚ ਦੀਵਾ ਜਗਦਾ ਦਿਸਦਾ ਤਾਂ ਮੈਂ ਸੋਚਣ ਦੀ ਕੋਸ਼ਿਸ਼ ਕਰਦੀ ਉਹ ਕੌਣ ਹੈ ਜੋ ਇਸ ਵੇਲੇ ਜਾਗ ਰਿਹਾ ਹੈ ਉਹ ਕਿਉਂ ਜਾਗ ਰਿਹਾ ਹੈ ਉਹਨੂੰ ਨੀਂਦ ਕਿਉਂ ਨਹੀਂ ਆਈ ਪਰ ਕੋਈ ਜਰਮਗਰੋਂ ਜਦੋਂ ਅਖਰ ਦੀ ਬੇਜੀ ਮਗਰੇ ਉੱਪਰ ਆ ਜਾਂਦੇ ਤੇ ਡਾਡੇ ਫਿਕਰਮੰਦ ਹੋ ਕੇ ਆਖਦੇ ਜੀ ਰਾਜੀ ਐ ਠੰਡ ਲੱਗ ਜੂ ਚਾਹ ਕਰਦੇ ਆ ਬਾਠ ਕਰ ਲਿਆ ਕਰ ਫਿਰ ਉਦੋਂ ਹੀ نیند ਆ ਜਾਂਦੀ ਐ ਉਹਨਾਂ ਨੂੰ ਬੇਰਾਮ ਹੁੰਦਿਆਂ ਦੇਖ ਮੈਂ ਹੇਠਾਂ ਉਤਰਾਂਦੀ ਲਾਈਟ ਬਜਾ ਕੇ ਬਹਿ ਜਾਂਦੀ ਸਾਹਮਣੀ ਖਿੜਕੀ ਚੋਂ ਤਾਰੇ ਦੇਖਦੇ ਮਨ ਹੀ ਮਨ ਮੈਂ ਮਰਿਆ ਹਾਂ ਕਿਉਂਦਿਆਂ ਆਪਣੇ ਲੁਕਾ ਨਾ ਗੱਲਾਂ ਕਰ ਲੱਗੀ ਜਾਂਦੀ ਤੇ ਗੱਲਾਂ ਕਰਦੀ ਨੂੰ ਇਹ ਭੁੱਲ ਹੀ ਜਾਂਦਾ ਕੌਣ ਇੰਨਾ ਵਿੱਚ ਜਿਉਂਦਾ ਹੈ ਤੇ ਕੌਣ ਮਰਿਆ ਹੋਇਆ ਹੈ ਤੇ ਇਹਨਾਂ ਦੇ ਨਾਲ ਮੈਂ ਅਜੀਬ ਅਜੀਬ ਥਾਮਾਂ ਤੇ ਤੁਰੀ ਫਿਰਦੀ ਤੇ ਇਉਂ ਥੱਕ ਟੁੱਟ ਕੇ ਸਵੇਰੇ ਜੇ ਕਿਤੇ ਨੀਂਦ ਆਉਂਦੀ ਦਿਨ ਚੜੇ ਜਦੋਂ ਜਾਗਦੀ ਰਾਤ ਦੇ ਸੰਸਾਰ ਵਿੱਚ ਮੈਂ ਤੁਰੀ ਫਿਰਦੀ ਰਹੀ ਸੀ ਉਹ ਸੱਚ ਪ੍ਰਤੀਤ ਹੁੰਦਾ ਤੇ ਜਿਸ ਸੰਸਾਰ ਵਿੱਚੋਂ ਜਾਗੀ ਸੀ ਉਸ ਦੇ ਸੱਚ ਹੋਣ ਬਾਰੇ ਮੈਂ ਆਪਣੇ ਆਪ ਨੂੰ ਦੱਸਦੀ ਇਹ ਸਾਡਾ ਘਰ ਹੈ ਇਹ ਮੇਰੇ ਬੀਜੀ ਨੇ ਇਹ ਪਟਿਆਲਾ ਸ਼ਹਿਰ ਅਜ ਫਲਾਨੀ ਤਰੀਕ ਹੈ ਇਹ ਸਾਡਾ ਕੁੱਤਾ ਜਿਪਸੀ ਹੈ ਇਹ ਵੇੜੇ 'ਚ ਲੱਗੀ ਗੁਲਾਬ ਦੀ ਵੇਲ ਹੈ ਤੇ ਤੇ ਮੈਨੂੰ ਲੱਗਦਾ ਮੈਂ ਜ਼ਰੂਰ ਇੱਕ ਦਿਨ ਪਾਗਲ ਹੋ ਜਾਣਾ ਹੈ ਇਹ ਸਭ ਕਾਸੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਸੀ ਕਿ ਕੋਈ ਕਿਤਾਬ ਪੜਨ ਲੱਗ ਜਾਵਾਂ ਪਰ ਜਿਵੇਂ ਕੋਈ ਸਤਾਰ ਦੀਆਂ ਤਾਰਾਂ ਇੰਨੀਆਂ ਜ਼ਿਆਦਾ ਕੱਸਦੇ ਵੇ ਕਿ ਮਾੜੀ ਜੀ ਛੋ ਵੀ ਬਰਦਾਸ਼ਤ ਨਾ ਕਰਨ ਕੁਝ ਐਵੇਂ ਦਾ ਮਨ ਹੋ ਗਿਆ ਸੀ ਸਾਰੀਆਂ ਨਾੜਾਂ ਜਿਵੇਂ ਕੱਸੀਆਂ ਗਈਆਂ ਸਨ ਤੇ ਲੱਗਦਾ ਸੀ ਉਹ ਕਿਸੇ ਵੀ ਵੇਲੇ ਕੜਕ ਕਰਕੇ ਟੁੱਟ ਚਣ ਗੀਆਂ ਕਿਤਾਬਾਂ ਵਿਚਲੇ ਦੁੱਖ ਤਰਸ ਦੀਆਂ ਗੱਲਾਂ ਮੇਰੀਆਂ ਕਸੀਆਂ ਨਾੜੀਆਂ ਨੂੰ ਜਿਵੇਂ ਹੋਰ ਕਚਾਉ ਪਾਉਂਦੀਆਂ ਸਨ ਆਲੇ ਦੁਆਲੇ ਦੇ ਹਨੇਰੇ ਨੂੰ ਹੋਰ ਗਾੜਾ ਕਰਦੀਆਂ ਸਨ ਤੇ ਰਾਤ ਨੂੰ ਦੀਵੇ ਜਗਦੇ ਘਰਾਂ ਵਿੱਚ ਲਜਾ ਲਾ ਜਾ ਕੇ ਮੈਨੂੰ ਵਿਖਾਉਂਦੀਆਂ ਸਨ ਉੱਥੇ ਵੀ ਜਿਹੜਾ ਕੋਈ ਜਾਗ ਰਿਹਾ ਉਹਨੂੰ ਵੀ ਨੀਂਦ ਨਹੀਂ ਆ ਰਹੀ ਉਹ ਵੀ ਰਾਤ ਨਾਲ ਗੱਲਾਂ ਕਰ ਰਿਹਾ ਸੋਚਿਆ ਜੇਹਾ ਕੰਮ ਛੋਹ ਲਵਾਂ ਜਿਹੜਾ ਮੇਰੀ ਸੁਰਤ ਨੂੰ ਬਲ ਕੇ ਬਣ ਰੱਖੇ ਪੀ ਐਚ ਡੀ ਦੀ ਕਹਾਣੀ ਦਾ ਵਿਸ਼ਾ ਲੈ ਕੇ ਰਜਿਸਟ੍ਰੇਸ਼ਨ ਕਰਵਾ ਲੀ ਹੁਣ ਮੈਂ ਕੰਮ ਕਰਨੀ ਪੜਦੀ ਸੀ ਤੇ ਕੰਮ ਮੇਰੀ ਤਸੱਲੀ ਬੰਦਾ ਜਾ ਰਿਹਾ ਸੀ ਹੁਣ ਸਾਰੀ ਸਾਰੀ ਰਾਤ ਜਾਗਣਾ ਮੈਨੂੰ ਬੇਚੈਨ ਨਹੀਂ ਸੀ ਕਰਦਾ ਬੇਜੀ ਨੂੰ ਵੀ ਮੈਂ ਸਮਝਾ ਦਿੱਤਾ ਸੀ ਮੈਂ ਜ਼ਰੂਰੀ ਕੰਮ ਕਰਨਾ ਹੈ ਤੁਸੀਂ ਸੋਝਾਇਆ ਕਰੋ ਇੰਨਾ ਕੰਮ ਕਰੋ ਤਾਂ ਥੀਸਿਸ ਤਾਂ ਲਿਖਿਆ ਹੀ ਜਾਣਾ ਸੀ ਪਰ ਥੀਸਿਸ ਲਿਖ ਕੇ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਵਿੱਚ ਸਬਮਿਟ ਕਰ ਦਿੱਤਾ ਤਾਂ ਕੁਝ ਲੋਕਾਂ ਨੂੰ ਬੜਾ ਅਖਰਿਆ ਸ਼ਾਇਦ ਇਸ ਲਈ ਕਿ ਉਹਨਾਂ ਨੂੰ ਲੱਗਿਆ ਕਿ ਤਰੱਕੀ ਦੇ ਰਾਹ ਵਿੱਚ ਮੈਂ ਕਈਆਂ ਦਾ ਰਾਹ ਰੋਕਾਂਗੀ ਰਿਜੈਕਟ ਕਰਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ ਕਈ ਸਾਲ ਮਗਰੋਂ ਇੱਕ ਐਗਜ਼ਾਮੀਨਰ ਦੱਸ ਰਿਆ ਸੀ ਕਿ ਥੀਸਿਸ ਪਾਸ ਕਰਾਉਣ ਲਈ ਤਾਂ ਸਿਫਾਰਸ਼ ਆਉਂਦੀਆਂ ਸਨ ਕਿ ਪਹਿਲੀ ਵਾਰ ਸੀ ਕਿ ਥੀਸਿਸ ਰਿਜੈਕਟ ਕਰਾਉਣ ਲਈ ਸਿਫਾਰਸ਼ਾਂ ਆ ਰਹੀਆਂ ਸਨ ਥੀਸਿਸ ਰਿਜੈਕਟ ਵੀ ਹੋ ਸਕਦਾ ਹੈ ਆਖ ਕੇ ਜਿਸ ਪੌਂਚ ਵਾਲੇ ਬੰਦੇ ਨੇ ਮੈਨੂੰ ਧਮਕੀ ਦੇਣੀ ਚਾਹੀ ਸੀ ਉਸ ਨੂੰ ਮੈਂ ਬੱਸ ਇੰਨਾ ਹੀ ਆਖਿਆ ਸੀ ਮੈਂ ਜੱਟਾਂ ਦੀ ਕੁੜੀਆਂ ਨਾਮੀ ਪੈਣੋਂ ਹਟਣਾ ਨਾ ਕਣਕ ਨੇ ਉਗਣੋਂ ਤੇ ਨਾ ਸਾਨੂੰ ਰੋਟੀ ਮਿਲਣੋਂ ਹਟਣੀ ਹੈ ਸੋ thesis ਛੱਡ ਜੇ ਨੌਕਰੀ ਵੀ ਚਲੀ ਜਾਉ ਭੁੱਖੇ ਤਾਂ ਸੀ ਫੇਰ ਵੀ ਨਹੀਂ ਮਰਨ ਲੱਗੇ ਪਤਾ ਲੱਗਿਆ ਫੈਸਲਾ ਬਾਈ ਵੀ ਇਹ ਤੋਂ ਮਗਰੋਂ ਹੋਵੇਗਾ ਕਿ ਇਸ thesis ਨੂੰ ਡਿਗਰੀ ਦਿੱਤੀ ਜਾਵੇ ਕਿ ਨਾ ਐਗਜ਼ਾਮੀਨਰਾਂ ਨੇ ਇਹੀ ਲਿਖਿਆ ਸੀ ਰਿਜੈਕਟ ਕਰਾਉਣ ਲਈ ਅਗਲੇ ਖੂਬ ਲੰਗੋਟੇ ਕਸਤਿਆਰੀਆਂ ਕਰਕੇ ਆਉਣਗੇ ਬੀਬੀ ਤਕੜੀ ਹੋ ਜਾ ਆਖ ਕੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀ ਮਾੜੇ ਰਿਜ਼ਲਟ ਲਈ ਮੈਨੂੰ ਪਹਿਲਾਂ ਹੀ ਚੈਅ ਕਰਨਾ ਚਾਹੁੰਦੇ ਸਨ ਫਿਰ ਉਹਨਾਂ ਨੂੰ ਆਪ ਹੀ ਪਤਾ ਨਹੀਂ ਕੀ ਸੋਚੀ ਚੰਡੀਗੜ੍ਹ ਵਿੱਚ ਪਾਸ ਕਰਵਾ ਲਿਆ ਕਿ ਇਸ ਲੜਕੀ ਦੇ ਵਾਈਵੇ ਵੇਲੇ ਵਾਈਸ ਚਾਂਸਲਰ ਕਮੇਟੀ ਵਿੱਚ ਬੈਠੇ ਅਗਲਿਆਂ ਕਿਹੜਾ ਕੱਚੀਆਂ ਗੋਲੀਆਂ ਖੇਡੀਆਂ ਹੋਈਆਂ ਸਨ ਉਹਨਾਂ ਦਾ ਵਾਈਵਾ ਹੀ ਦਿੱਲੀ ਰੱਖ ਦਿੱਤਾ ਕਿ ਚੰਡੀਗੜ੍ਹ ਤੋਂ ਵਾਈਸ ਚਾਂਸਲਰ ਮੈਜ ਇੱਕ ਵਾਈਵੇ ਲਈ ਦਿੱਲੀ ਥੋੜੇ ਜਾਵੇਗਾ ਪ੍ਰੋਫੈਸਰ ਪ੍ਰੀਤਮ ਸਿੰਘ ਵੀ ਅਗੋਂ ਬੁਰੇ ਦੇ ਘਰ ਤੱਕ ਜਾਣ ਵਾਲੇ ਨਹੀਂ ਫਿਰ ਵਾਈਸ ਚਾਂਸਲਰ ਨੂੰ ਜਾ ਮਿਲੇ ਕਿ ਜਾਂ ਤਾਂ ਵਾਈਵਾ ਇੱਥੇ ਰੱਖੋ ਜਾਂ ਦਿੱਲੀ ਜਾਇਓ ਵਾਈਸ ਚਾਂਸਲਰ ਨੇ ਬਥੇਰਾ ਪੁੱਛਿਆ ਵਿੱਚੋਂ ਗੱਲ ਕੀ ਹੈ ਰੁਣਾਕ ਇਹ ਤੁਹਾਨੂੰ ਵਾਈਵੇ ਵੇਲੇ ਆਪੇ ਪਤਾ ਲੱਗ ਜੂ ਵਾਈਵਾ ਕੈਨਸਲ ਹੋ ਗਿਆ ਪਰ ਮਹੀਨੇ ਕੁ ਮਗਰੋਂ ਫਿਰ ਚਿੱਠੀ ਆ ਗਈ ਵਾਈਵਾ ਫਿਰ ਦਿੱਲੀ ਹੀ ਰੱਖਿਆ ਸੀ ਚੱਕਦੀ ਚੱਕਦੀ ਨੇ ਮੈਂ ਫਿਰ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੂੰ ਦੱਸਿਆ ਕਿ ਵਾਈਸ ਚਾਂਸਲਰ ਨੂੰ ਮਿਲੇ ਤੇ ਉਸਨੇ ਖਿੱਚ ਕੇ ਤਾਰ ਰਹੀ ਅਗਲੇ ਦਿਨ ਮੈਨੂੰ ਵੀ ਤੇ ਐਗਜ਼ਾਮੀਨਰ ਨੂੰ ਵੀ ਹੈੱਡ ਪੰਜਾਬੀ ਵਿਭਾਗ ਚੰਡੀਗੜ੍ਹ ਨੂੰ ਤੇ ਇੱਕ ਦਿੱਲੀ ਤੋਂ ਕੋਈ ਬੰਗਾਲੀ ਵਿਦਵਾਨ ਸ਼ੈਦਾਸ ਗੁਪਤਾ ਸੀ ਆਪਣੇ ਦਫ਼ਤਰ ਵਾਈਵੇ ਲਈ ਸੱਦ ਲਿਆ ਪਹਿਲੇ ਜੀ ਨੂੰ ਘਬਰਾਟ ਹੋਈ ਫਿਰ ਸੋਚਿਆ ਵੱਤੋ ਵੱਤ ਰਿਜੈਕਟ ਹੀ ਕਰ ਦੇਣਗੇ ਤਾਂ ਕੀ ਹੈ ਇੱਕ ਘੰਟਾ 20 ਮਿੰਟ ਸਵਾਲ ਜਵਾਬ ਹੁੰਦੇ ਰਹੇ ਕੁਝ ਕੁ ਮੈਨੂੰ ਅਜੇ ਵੀ ਯਾਦ ਹਨ ਪੁੱਛਿਆ ਗਿਆ ਜਿੰਨੀਆਂ ਕਿਤਾਬਾਂ ਦੇ ਪਿੱਛੇ ਰੈਫਰੈਂਸ ਦਿੱਤੇ ਨੇ ਇਹ ਪੜੀਆਂ ਵੀ ਨਹੀਂ ਸਾਰੀਆਂ ਮੈਂ ਆਖਿਆ ਇਹਨਾਂ ਵਿੱਚੋਂ ਜਿਹੜੀ ਕੋਈ ਤੁਸੀਂ ਪੜੀ ਹੋਈ ਹੈ ਉਸ ਵਿੱਚੋਂ ਪੁੱਛ ਕੇ ਦੇਖ ਲਓ ਲੋਕ ਕਹਾਣੀਆਂ ਲੋਕ ਜੀਵਨ ਵਿੱਚ ਖੰਭਾ ਵਾਂਗੂ ਆਪੇ ਉਗੀਆਂ ਹੋਣ ਕਰਕੇ ਇਹ ਫਿਕਰਾ ਥੀਸਿਸ ਵਿੱਚੋਂ ਪੜ ਕੇ ਆਖਿਆ ਗਿਆ ਇਹ ਕੋਈ ਕ੍ਰਿਟਿਸਿਜ਼ਮ ਦੀ ਬੋਲੀ ਹੈ ਇਹ ਤਾਂ ਕ੍ਰੀਏਟਿਵ ਬੋਲੀ ਹੈ ਤੁਸੀਂ ਨਾਵਲ ਥੋੜੇ ਲਿਖ ਰਹੇ ਹੋ ਮੈਂ ਦੱਸਿਆ ਸ਼ੈਕਸਪੀਅਰ ਉੱਪਰ 4000 ਕ੍ਰਿਟਿਕਸ ਨੇ ਲਿਖਿਆ ਉਹਨਾਂ ਵਿੱਚੋਂ ਵਿਲਸਨ ਨਾਈਟ ਸਭ ਤੋਂ ਚੰਗਾ ਮੰਨਿਆ ਜਾਂਦਾ ਤੇ ਵਿਲਸਨ ਨਾਈਟ ਦੀ ਕਿਤਾਬ ਦੀ ਭੂਮਿਕਾ ਲਿਖਦਾ ਟੀਐਸ ਐਲੀਟ ਅਕਦਾ ਕਿ ਵਿਲਸਨ ਨਾਈਟ ਦੀ ਕ੍ਰਿਟਿਸਿਜ਼ਮ ਦੀ ਵਿਸ਼ੇਸ਼ਤਾ ਹੀ ਇਹ ਹੈ ਕਿ ਇਹ ਕ੍ਰੀਏਟਿਵ ਹੈ ਤੇ ਇੱਥੇ ਮੇਰਾ ਕ੍ਰੀਏਟਿਵ ਹੋਣਾ ਨੁਕਸ ਕਿਵੇਂ ਬਣ ਗਿਆ ਦਰਦੀ ਸਾਹਿਬ ਦੀਆਂ ਕਹਾਣੀਆਂ ਦੀ ਕਿਤਾਬ ਦਾ ਕਿਦਰੇ ਜ਼ਿਕਰ ਨਹੀਂ ਕੀਤਾ ਹਾਲਾਂਕਿ ਐਡੇ ਵੱਡੇ ਉਹ ਲੇਖਕ ਹਨ ਦਰਦੀ ਸਾਹਿਬ ਇੱਕ ਐਗਜ਼ਾਮੀਨਰ ਸਨ ਸਾਹਮਣੇ ਬੈਠੇ ਸਨ ਮੈਂ ਆਖਿਆ ਮੈਂ ਦਰਦੀ ਹੋਰਾਂ ਨੂੰ ਕਹਾਣੀ ਕਰਨ ਨਾਲੋਂ ਲੋਚਕ ਚੰਗਾ ਮੰਦੀ ਹਾਂ ਬ੍ਰਹਮ ਤੇ ਮਾਇਆ ਕਿਤਾਬ ਮੈਂ ਪੜ੍ਹੀ ਹੈ ਪਰ ਥੀਸਿਸ ਵਿੱਚ ਜ਼ਿਕਰ ਨਹੀਂ ਕੀਤਾ ਇਹ ਗਲਤ ਹੈ ਜ਼ਿਕਰ ਕਰਨਾ ਚਾਹੀਦਾ ਸੀ ਡੋਨਟ ਟ੍ਰਾਈ ਟੂ ਬਲੈਕਮੇਲ ਮੀ ਮੈਂ ਤਬ ਕਿਹਾ ਛੱਡੋ ਛੱਡੋ ਇਹ ਗੱਲ ਦਰਦੀ ਸਾਹਿਬ ਨੇ ਆਖਿਆ ਤੇ ਉਹ ਆਪ ਥੀਸਿਸ ਨਾਲ ਸੰਬੰਧਿਤ ਚੰਗੇ ਸਿਆਣੀ ਸਵਾਲ ਪੁੱਛਣ ਲੱਗ ਪਏ ਵੈਸੇ ਚਾਂਸਲ ਸਭ ਕੁਝ ਦੇਖ ਰያ ਸੀ ਟਾਡੀ ਥੀਸਿਸ ਵਿੱਚ ਬਹੁਤ ਸਾਰੀਆਂ ਸਪੈਲਿੰਗ ਮਿਸਟੇਕਸ ਹਨ ਉਸ ਵਿਲੇ ਦੇ ਹੈੱਡ ਪੰਜਾਬੀ ਵਿਭਾਗ ਚੰਡੀਗੜ੍ਹ ਨੇ ਆਖਰੀ ਹਥਿਆਰ ਵਰਤਿਆ ਤੁਸੀਂ ਜਾਂ ਤੁਹਾਡੀ ਯੂਨੀਵਰਸਿਟੀ ਨੇ ਕੋਈ ਸਪੈਲਿੰਗ ਦੀ ਡਿਕਸ਼ਨਰੀ ਬਣਾਈ ਹੋਈ ਹੈ ਜਾਂ ਪੰਜਾਬੀ ਵਿੱਚ ਕੋਈ ਸਪੈਲਿੰਗਸ ਦੀ ਡਿਕਸ਼ਨਰੀ ਹੈ ਤੁਸੀਂ ਜਿਸ ਨੂੰ ਗਲਤ ਆਖਦੇ ਹੋ ਦੂਜੇ ਠੀਕ ਆਖਦੇ ਨੇ ਤੇ ਤੁਸੀਂ ਜਿਸ ਨੂੰ ਠੀਕ ਆਖਦੇ ਹੋ ਦੂਜੇ ਗਲਤ ਇਸ ਦਾ ਫੈਸਲਾ ਕੌਣ ਕਰੇਗਾ ਇੱਥੇ ਵਾਈਸ ਚਾਂਸਲਰ ਨੇ ਪੁੱਛਿਆ ਕੀ ਪੰਜਾਬੀ ਵਿੱਚ ਕੋਈ ਸਪੈਲਿੰਗਸ ਦੀ ਡਿਕਸ਼ਨਰੀ ਨਹੀਂ ਜੋ ਆਸੀ ਭਾਸ਼ਾ ਵਿਭਾਗ ਵਾਲਿਆਂ ਨੇ ਸ਼ੁਰੂ ਕੀਤੀ ਹੋਈ ਹੈ ਤੇ ਫਿਰ ਆਖਿਆ ਇਹਦੇ ਵਿੱਚ ਟਾਈਪ ਦੀਆਂ ਵੀ ਗਲਤੀਆਂ ਨੇ ਮੈਂ ਆਖਿਆ ਵਿਖਾਓ ਦੋ ਚਾਰ ਸਵਾਲ ਹੋਰ ਪੁੱਛੇ ਗਏ ਬਾਈਸ ਚਾਂਸਲਰ ਨੇ ਘੜੀ ਦੇਖੀ ਚਲੋ ਠੀਕ ਹੈ ਤੁਸੀਂ ਜਾ ਸਕਦੇ ਹੋ ਹੈੱਡ ਪੰਜਾਬੀ ਵਿਭਾਗ ਨੇ ਆਖਿਆ ਨਹੀਂ ਬੇਟੀ ਬੈਠ ਜਾ ਚਾਹ ਆ ਰਹੀ ਹੈ ਪੀ ਕੇ ਜਾਈ ਮੇਰੀ ਇੰਟੈਲੀਜੈਂਟ ਗਰ ਬਾਈਸ ਚਾਂਸਲਰ ਨੇ ਪਹਿਲੀ ਗੱਲ ਮੈਨੂੰ ਤੇ ਦੂਜੀ ਸਾਰੀ ਕਮੇਟੀ ਨੂੰ ਸੰਬੋਧਨ ਕਰਕੇ ਆਖੀ ਕਾ ਆ ਗਈ ਛੇਤੀ ਛੇਤੀ ਚਾ ਮਕਾ ਕੇ ਮੈਂ ਧੰਨਵਾਦ ਕਰਕੇ ਬਾਹਰ ਆ ਗਈ ਮੇਰਾ ਸਿਰ ਦੁਖ ਰਿਆ ਸੀ ਤੇ ਜੀ ਵੀ ਘਬਰਾ ਰਿਹਾ ਸੀ ਦਫਾ ਹੋਵੇ ਪੀ ਐਚ ਡੀ ਆਖ ਮੈਂ ਸਕੂਟਰ ਰਿਕਸ਼ਾ ਲੈ ਕੇ ਚੰਡੀਗੜ੍ਹ ਦੇ ਵੱਸ ਸੜੇ ਤੇ ਆ ਗਈ ਤੇ ਉੱਥੋਂ ਬੱਸ ਲੈ ਕੇ ਪਟਿਆਲੇ ਪਹੁੰਚ ਗਈ ਵਾਈ ਵੇ ਵਿੱਚ ਮੈਂ ਜਵਾਬ ਹਲੀਮੀ ਵਾਲੇ ਨਹੀਂ ਸੀ ਦਿੱਤੇ ਤੇ ਮੈਂ ਅੰਦਾਜ਼ਾ ਨਹੀਂ ਸੀ ਲਾ ਸਕੀ ਮੈਨੂੰ ਡਿਗਰੀ ਮਿਲ ਜਾਵੇਗੀ ਕਿ ਨਹੀਂ ਜਿਸ ਦਿਨ ਸਿੰਡੀਕੇਟ ਦੀ ਮੀਟਿੰਗ ਵਿੱਚ ਰਿਜ਼ਲਟ ਦਾ ਪਤਾ ਲੱਗਣਾ ਸੀ ਕੋਈ ਚੰਡੀਗੜ੍ਹ ਜਾਣ ਦੀ ਯਾਰ ਨਹੀਂ ਸੀ ਕਿ ਜੇ ਖਬਰ ਮਾੜੀ ਹੋਈ ਤੇ ਬਹੁਤੀ ਸੰਭਾਵਨਾ ਮਾੜੀ ਖਬਰ ਦੀ ਸੀ ਆਖਿਰ ਹਰਿੰਦਰ ਮਹਿਬੂਬ ਹੌਸਲਾ ਕਰਕੇ ਚੜਿਆ ਗਿਆ ਪਿੱਛੋਂ ਦੂਜੇ ਸੰਸਾ ਵੀ ਕਰਦੇ ਸੀ ਗੁੱਸੇ ਚ ਆ ਕੇ ਕਿਦਰੇ ਕਿਸੇ ਨੂੰ ਕੋਟੀ ਨਾ ਆਵੇ ਉਸ ਦਾ ਕਾਲੇ ਦਾ ਕੀ ਹੈ ਪਰ ਰਾਤ ਨੂੰ ਉਹ ਜ਼ੋਰ ਜ਼ੋਰ ਦੀ ਤਖਤੇ ਭੰਰਿਆ ਸੀ ਮੈਂ ਬਾਰ ਖੋਲਿਆ ਉਹ ਮਠਿਆਈ ਦਾ ਡੱਬਾ ਲਈ ਖੜਾ ਸੀ ਬੋਲਿਆ ਮੈਂ ਸਟੇਸ਼ਨ ਤੋਂ ਨਠਿਆ ਆਇਆ ਤੁਸੀਂ ਪੂਰਾ ਮਠਿਆਈ ਦਾ ਲੈ ਲਓ ਬਾਕੀ ਮੈਂ ਭੂਤ ਬਾੜੇ ਜਾ ਕੇ ਦੱਸਣਾ ਨਾਲੇ ਮਠਿਆਈ ਦੇਣੀ ਹੈ ਮੈਂ ਬਰਫੀ ਦਾ ਇੱਕ ਟੁਕੜਾ ਚੁੱਕ ਲਿਆ ਤੇ ਉਹ ਉਨਹੀ ਪੈਰੀ ਪਰਤ ਗਿਆ ਅਗਲੇ ਦਿਨ ਭੂਤ ਬਾੜੇ ਵਾਲਿਆਂ ਵਿੱਚੋਂ ਕੋਈ ਕਾਲਜ ਨਹੀਂ ਸੀ ਆਇਆ ਪਤਾ ਲੱਗਿਆ ਉਹ ਰਾਤ ਦਾਰੂ ਪੀਕੇ ਜਸ਼ਨ ਮਨਾਉਂਦੇ ਰਹੇ ਸਨ ਤੇ ਹੁਣ ਸਭ ਸੁੱਤੇ ਪਏ ਸਨ ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ ਧੰਨਵਾਦ